ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸ਼ਹਿਰ ਗੁਰਦਾਸਪੁਰ ਅੰਦਰ ਸਤੀ ਮਾਤਾ ਮੰਦਿਰ ਦੀਆਂ ਤਸਵੀਰਾਂ ਹਨ, ਜਿਸ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਪੁਜਾਰੀ ਵੱਲੋਂ ਇੱਕ ਮੰਦਿਰ ਦੇ ਅੰਦਰ ਦਾਖਲ ਹੋਏ ਚੋਰ ਦਾ ਕਿਸ ਤਰ੍ਹਾਂ ਬਹਾਦਰੀ ਦੇ ਨਾਲ ਮੁਕਾਬਲਾ ਕੀਤਾ ਜਾ ਰਿਹਾ ਹੈ। ਹੁੰਦਾ ਕੁਝ ਇਸ ਤਰ੍ਹਾਂ ਹੈ ਕਿ ਇੱਕ ਚੋਰ ਚੋਰੀ ਦੀ ਨੀਅਤ ਦੇ ਨਾਲ ਮੰਦਿਰ ਦੇ ਅੰਦਰ ਦਾਖਲ ਹੁੰਦਾ ਹੈ। ਤੋ ਸਾਥੀਓ, ਮੰਦਿਰ ਦੇ ਅੰਦਰ ਜੋ ਹੈ ਸ਼੍ਰੀ ਰਮਾਇਣ ਦਾ ਪਾਠ ਚੱਲ ਰਿਹਾ ਹੁੰਦਾ ਹੈ ਅਤੇ ਰਾਤ 1:30-2 ਵਜੇ ਦੇ ਕਰੀਬ ਜੋ ਹੈ ਵੱਖ-ਵੱਖ ਸੇਵਾਦਾਰਾਂ ਵੱਲੋਂ ਉੱਥੇ ਜੋ ਹੈ ਡਿਊਟੀ ਲਾਈ ਜਾ ਰਹੀ ਹੁੰਦੀ ਹੈ। ਔਰ ਜਦੋਂ ਹੀ ਇਹ ਚੋਰ ਜੋ ਹੈ ਰਾਤ 1:30 ਵਜੇ, 1:30-2 ਵਜੇ ਦੇ ਕਰੀਬ ਜੋ ਹੈ ਮੰਦਿਰ ਦੇ ਅੰਦਰ ਚੋਰੀ ਦੀ ਨੀਅਤ ਨਾਲ ਦਾਖਲ ਹੁੰਦਾ ਹੈ, ਤਾਂ ਇਸ ਚੋਰ ਦੀ ਭਿਣਕ ਜੋ ਹੈ ਉੱਥੇ ਸੇਵਾ ਕਰਦੇ ਪੁਜਾਰੀ ਨੂੰ ਪੈ ਜਾਂਦੀ ਹੈ ਔਰ ਉਹ ਪੁਜਾਰੀ ਇਸ ਚੋਰ ਦਾ ਬੜੀ ਹੀ ਦਲੇਰੀ ਦੇ ਨਾਲ, ਬਹਾਦਰੀ ਦੇ ਨਾਲ ਮੁਕਾਬਲਾ ਕਰਦਾ ਹੈ, ਪਰ ਚੋਰ ਜੋ ਹੈ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਜਾਂਦਾ ਹੈ। ਔਰ ਇਹ ਸਾਰੀ ਘਟਨਾ ਜੋ ਹੈ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਤੋ ਆਓ ਤੁਹਾਨੂੰ ਸੁਣਾਉਂਦੇ ਹਾਂ ਉਸ ਪੁਜਾਰੀ ਦੇ ਬਿਆਨ, ਜਿਸ ਨੇ ਇਸ ਚੋਰ ਦਾ ਦਲੇਰੀ ਦੇ ਨਾਲ ਮੁਕਾਬਲਾ ਕੀਤਾ।
12:30 से लेकर के और 1:15 के बीच में कोई अनजान आदमी आया और फलहारी बाबा जी के कमरे में गया। 1.5 से 2 मिनट के बीच में रहा, क्योंकि सती माता मंदिर में 108 रामायण का पाठ चल रहा है, जो हर घंटे के बाद पाठ करने वाले की ड्यूटी बदलती रहती है और मंदिर का छोटा गेट खुला रहता है। वो आदमी कोई बड़ी अंजाम घटना देने आया था, जिसकी फुटेज सीसीटीवी कैमरे।